ਗਾਹਕਾਂ ਦਾ ਤਾਂਤਾ ਹੈ ਉਹ ਲੱਗਣਾ ਸ਼ੁਰੂ ਹੋ ਗਿਆ, ਤਾਂ ਸਰਦਾਰ ਜੀ ਇਸ ਵੇਲੇ ਕਾਫੀ ਜਿਹੜੇ ਖੁਸ਼ ਨੇ ਉਹ ਵੀ ਨਜ਼ਰ ਆ ਰਹੇ ਨੇ ਤੇ ਦੂਰੋਂ ਦੂਰੋਂ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਿਹੜੇ ਲੋਕ ਨੇ ਇਹਨਾਂ ਦੇ ਕੋਲ ਕੁਲਚਾ ਖਾਣ ਦੇ ਲਈ ਪਹੁੰਚ ਰਹੇ ਨੇ। ਅੰਮ੍ਰਿਤਸਰੀ ਕੁਲਚਾ ਤਾਂ ਉਹ ਇਹਨਾਂ ਵੱਲੋਂ ਤਿਆਰ ਕੀਤਾ ਜਾਂਦਾ ਹੈ, ਪਰ ਕਿਉਂ ਇਹਨਾਂ ਦੀ ਦੁਕਾਨ ਤੇ ਪਹਿਲੇ ਗਾਹਕ ਨਹੀਂ ਸੀ ਆਉਂਦੇ ਤੇ ਕਿਸ ਤਰ੍ਹਾਂ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੁਣ ਗਾਹਕਾਂ ਦੀ ਜਿਹੜੀ ਲਾਈਨਾਂ ਨੇ ਉਹ ਲੱਗਣੀਆਂ ਸ਼ੁਰੂ ਹੋ ਗਈਆਂ, ਤਾਂ ਇੰਤਜ਼ਾਰ ਕਰਕੇ ਲੋਕ ਇਹਨਾਂ ਕੋਲ ਕੁਲਚਾ ਖਾ ਰਹੇ ਨੇ।
ਸਾਡਾ ਕਾਰੋਬਾਰ ਬਿਲਕੁਲ ਢਿੱਲਾ ਹੋ ਗਿਆ ਸੀ। ਜਿਹੜੀ ਅਸੀਂ ਸਰਕਾਰ ਕੋਲ ਪੈਸੇ ਲੈ ਕੇ, ਲੋਨ ਲੈ ਕੇ ਅਸੀਂ ਕਾਰੋਬਾਰ ਕੀਤਾ ਸੀ।
ਕਿੰਨੇ ਸਾਲ ਤੋਂ ਕਰ ਰਹੇ ਹੋ ਜੀ?
ਹਾਂ, ਸੰਨ ਅੱਸੀ ਦਾ ਲੱਗਾ ਜੀ। ਨੌਕਰੀ ਨੌਕਰੀ ਵੀ ਕਾਫੀ ਕੀਤੀ, ਕਈ ਜਗ੍ਹਾ ਕੀਤੀ ਆ।
ਤਾਂ ਜ਼ਿੰਦਗੀ ਦੇ ਵਿੱਚ ਜਿਹੜਾ ਅ, ਕਾਫੀ ਜਿਹੜੀ ਮਿਹਨਤ ਹੈ ਤੁਸੀਂ ਕੀਤੀ, ਪਰ ਜਿਹੜੀ ਹਲ
ਪਰ ਹਿੰਮਤ ਨਹੀਂ, ਅਸੀਂ ਹਿੰਮਤ ਨਹੀਂ ਹਾਰੀ।
ਅੰਕਲ ਆਂਟੀ ਦਾ ਸੁਭਾਅ ਵੀ ਬਹੁਤ ਅੱਛਾ ਹੈ। ਇਹਨਾਂ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਅਸੀਂ ਗਾਰਡਨ ਐਨਕਲੇਵ ਤੋਂ ਕੁਲਚਾ ਖਾਣ ਇਹਨਾਂ ਦੇ ਨਾ ਸੁਣੀ ਸੀਗੀ, ਵੀਡੀਓ ਦੇਖੀ ਸੀਗੀ ਅਤੇ ਮੈਨੂੰ ਬਹੁਤ ਵਧੀਆ ਲੱਗਾ।
ਵੀਡੀਓ ਦੇਖੀ,
ਤਾਂ ਇਹ ਵੀਡੀਓ ਪਾਉਣ ਨਾਲ ਇਹਨਾਂ ਦਾ ਕਸਟਮਰ ਵੀ ਵੱਧ ਗਿਆ। ਇੱਕ ਸਰਤਾਜ ਨੇ ਗਾਣਾ ਬੋਲਿਆ ਸੀਗਾ, ਟਾਹਣੀ ਉੱਤੇ ਲੱਗਿਆਂ ਦਾ ਮੁੱਲ ਲੱਖਾਂ ਪਾਉਂਦੇ, ਜ਼ਮੀਨ 'ਤੇ ਡਿੱਗੇ ਦਾ ਮੁੱਲ ਪਾਈਦਾ। ਤਕੜੇ ਬੰਦੇ ਕੋਲ ਸਾਰੇ ਚੱਲ ਜਾਂਦੇ ਆ, ਮਾੜੇ ਹਾਂ, ਇਹਦਾ ਕੁਲਚਾ ਵੀ ਬਹੁਤ ਵਧੀਆ ਵੇਖਿਆ, ਸਫਾਈ ਵੀ ਹੈਗੀ ਆ।
ਵਧੀਆ ਦੁਕਾਨ ਤੇ ਤਾਂ ਸਾਰੇ ਖਾਂਦੇ। ਕਹਿੰਦੇ ਨੇ ਉਹ सुनता है पुकारों को जो हृदय से निकलती हैं। The summer news ਦੇਖ ਰਹੇ ਹੋ ਤੁਸੀਂ, ਮੈਂ ਹਾਂ ਮੋਹਿਤ ਤਲਵਾਰ। ਬੀਤੇ ਦਿਨੀ ਅੰਮ੍ਰਿਤਸਰ ਤੋਂ ਇੱਕ ਕੁਲਚੇ ਵਾਲੀ ਦੁਕਾਨ ਤੋਂ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਸਰਦਾਰ ਜੀ ਕਹਿੰਦੇ ਨੇ ਕਿ ਸਵੇਰ ਤੋਂ ਲੈ ਕੇ ਦੁਪਹਿਰ ਦਾ ਇਹ ਵੇਲਾ ਆ ਗਿਆ ਤਾਂ ਮੈਂ ਹੁਣ ਤੱਕ ਜਿਹੜੀ ਹੈ ਬੋਣੀ ਹੈ ਉਹ ਵੀ ਨਹੀਂ ਕੀਤੀ। ਪਰ ਜਿਸ ਤਰ੍ਹਾਂ ਹੀ ਸੋਸ਼ਲ ਮੀਡੀਆ ਤੇ ਉਹ ਵੀਡੀਓ ਵਾਇਰਲ ਹੁੰਦੀ ਹੈ ਤਾਂ ਦੁਕਾਨ ਦੀ ਜਿਹੜੀ ਤਸਵੀਰ ਹੈ ਉਹ ਬਦਲਦੀ ਹੋਈ ਨਜ਼ਰ ਆਉਂਦੀ ਹੈ। ਦੁਕਾਨ ਦੇ ਵਿੱਚ ਜਿਹੜਾ ਹੁਣ ਗਾਹਕਾਂ ਦਾ ਤਾਂਤਾ ਹੈ ਉਹ ਲੱਗਣਾ ਸ਼ੁਰੂ ਹੋ ਗਿਆ, ਤਾਂ ਸਰਦਾਰ ਜੀ ਇਸ ਵੇਲੇ ਕਾਫੀ ਜਿਹੜੇ ਖੁਸ਼ ਨੇ ਉਹ ਵੀ ਨਜ਼ਰ ਆ ਰਹੇ ਨੇ ਤੇ ਦੂਰੋਂ ਦੂਰੋਂ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਿਹੜੇ ਲੋਕ ਨੇ ਇਹਨਾਂ ਦੇ ਕੋਲ ਕੁਲਚਾ ਖਾਣ ਦੇ ਲਈ ਪਹੁੰਚ ਰਹੇ ਨੇ ਤੇ ਗੱਲਬਾਤ ਹੈ ਜਿਹੜੀ ਉਹ ਇਹਨਾਂ ਦੇ ਨਾਲ ਅਸੀਂ ਜ਼ਰੂਰ ਕਰਦੇ ਹਾਂ। ਤਾਂ ਉਸ ਤੋਂ ਪਹਿਲੇ ਤੁਸੀਂ ਦੇਖੋ ਕਿ ਇਹਨਾਂ ਵੱਲੋਂ ਅੰਮ੍ਰਿਤਸਰੀ ਕੁਲਚਾ, ਜੋ ਖਾਸ ਆਪਣੇ ਆਪ ਦੇ ਵਿੱਚ ਵਰਲਡ ਫੇਮਸ ਆਈਟਮ ਹੈ, ਅੰਮ੍ਰਿਤਸਰ ਦੀ ਖਾਸ ਜ਼ਾਇਕਾ ਹੈ ਅੰਮ੍ਰਿਤਸਰੀ ਕੁਲਚਾ, ਤਾਂ ਉਹ ਇਹਨਾਂ ਵੱਲੋਂ ਤਿਆਰ ਕੀਤਾ ਜਾਂਦਾ ਹੈ। ਪਰ ਕਿਉਂ ਇਹਨਾਂ ਦੀ ਦੁਕਾਨ ਤੇ ਪਹਿਲੇ ਗਾਹਕ ਨਹੀਂ ਸੀ ਆਉਂਦੇ ਤੇ ਕਿਸ ਤਰ੍ਹਾਂ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੁਣ ਗਾਹਕਾਂ ਦੀ ਜਿਹੜੀ ਲਾਈਨਾਂ ਨੇ ਉਹ ਲੱਗਣੀਆਂ ਸ਼ੁਰੂ ਹੋ ਗਈਆਂ, ਤਾਂ ਇੰਤਜ਼ਾਰ ਕਰਕੇ ਲੋਕ ਇਹਨਾਂ ਕੋਲ ਕੁਲਚਾ ਖਾ ਰਹੇ ਨੇ ਤੇ ਗੱਲਬਾਤ ਹੈ ਜਿਹੜੀ ਇਹਨਾਂ ਦੇ ਨਾਲ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਅ, ਕੀ ਕਹਿਣਾ ਚਾਹੁੰਦੇ ਹੋ ਜੀ, ਜਦੋਂ ਪਹਿਲੇ ਵੀਡੀਓ ਵਾਇਰਲ ਨਹੀਂ ਸੀ ਹੋਈ ਉਸ ਤੋਂ ਪਹਿਲੇ ਜਿਹੜਾ ਦੁਕਾਨ ਦਾ ਕੀ ਮਾਹੌਲ ਸੀ, ਕਿੰਨੇ ਕੁ ਗਾਹਕ ਦਿਨ ਦੇ ਵਿੱਚ ਆਉਂਦੇ ਸੀ, ਪਰ ਜਿਸ ਤਰ੍ਹਾਂ ਵੀਡੀਓ ਵਾਇਰਲ ਹੋਈ ਤਾਂ ਉਸ ਤੋਂ ਬਾਅਦ ਦੁਕਾਨ ਦੀ ਤਸਵੀਰ ਕਿਸ ਤਰ੍ਹਾਂ ਦੀ ਬਦਲੀ ਹੈ ਜੀ?
ਵੀਰ ਜੀ, ਜਦੋਂ ਮੈਂ ਦੁਕਾਨ ਪਾਈ ਸੀ ਅਤੇ ਮੇਰਾ ਕਾਰੋਬਾਰ ਦੋ ਇੱਕ ਮਹੀਨਾ ਸਹੀ ਰਿਹਾ ਸੀ ਅਤੇ ਇੱਥੋਂ ਦਾ ਜੋ ਮਾਹੌਲ ਆ, ਇਹ ਬੈਕ ਬੈਕ ਸਾਈਡ ਏਰੀਆ ਹੈਗਾ ਜੀ, ਅਤੇ ਅੱਠ ਕੁਲ ਚਾਰ ਕੁਲਚੇ ਵਾਲੇ ਅੱਗੇ ਆ, ਚਾਰ ਮੇਰੇ ਪਿੱਛੇ ਆ ਜੀ।
ਜੀ, ਜੀ, ਕੰਪੀਟੀਸ਼ਨ ਹੈ ਕਾਫੀ।
ਕੰਪੀਟੀਸ਼ਨ ਕਾਫੀ ਆ ਜੀ।
ਅੱਛਾ ਜੀ।
ਅਤੇ ਸਾਡਾ ਕਾਰੋਬਾਰ ਬਿਲਕੁਲ ਢਿੱਲਾ ਹੋ ਗਿਆ ਸੀ। ਜਿਹੜੀ ਅਸੀਂ ਸਰਕਾਰ ਕੋਲ ਪੈਸੇ ਲੈ ਕੇ, ਲੋਨ ਲੈ ਕੇ ਅਸੀਂ ਕਾਰੋਬਾਰ ਕੀਤਾ ਸੀ।
ਕਿੰਨੇ ਸਾਲ ਤੋਂ ਕਰ ਰਹੇ ਹੋ ਜੀ?
ਹਾਂ, ਸੰਨ ਅੱਸੀ ਦਾ ਲੱਗਾ ਜੀ, ਸੰਨ ਅੱਸੀ ਦਾ ਲੱਗਾ ਅਤੇ ਚੁਰਾਸੀ ਤੱਕ ਅਸੀਂ ਕੰਮ ਸਿੱਖ ਲਿਆ, ਸੰਨ ਅੱਸੀ ਸਿੱਖਿਆ ਸੀ, ਸੰਨ ਅੱਸੀ 'ਚ।
ਜੀ। ਉਸ ਤੋਂ ਬਾਅਦ ਲਗਾਤਾਰ ਇੱਥੇ ਹੀ ਕੰਮ ਕਰ ਰਹੇ ਹੋ ਜੀ?
ਨਹੀਂ ਜੀ, ਇੱਥੇ ਨਹੀਂ ਕਰ ਰਹੇ ਹਾਂ ਜੀ ਅਸੀਂ ਜੀ। ਬਾਈ ਨਾਲ ਫਾਟਕ 'ਤੇ ਠੇਲਾ ਲਾਉਂਦਾ ਸੀ ਪਹਿਲਾਂ ਮੈਂ, ਉਹ ਫਿਰ ਉੱਥੇ ਪੁਲ ਬੰਦ ਕਰਕੇ, ਉਸਾਰੀ ਕਰਕੇ ਉਹਨਾਂ ਨੂੰ ਚ ਚੁਕਾਉਣਾ ਪੈ ਗਿਆ।
ਜੀ। ਜੀ।
ਮੁੜ ਕੇ ਅਸੀਂ ਮੰਦਰ ਵਾਲੇ ਬਾਜ਼ਾਰ 'ਚ ਕੀਤਾ, ਸੁਲਤਾਨਵਿੰਡ ਸੁਲਤਾਨਵਿੰਡ ਕੀਤਾ ਅਤੇ ਕਾਰੋਬਾਰ ਨਹੀਂ ਕਾਮਯਾਬ ਰਿਹਾ।
ਜੀ। ਜੀ।
ਹੁਣ ਅਸੀਂ ਇੱਥੇ ਦੁਕਾਨ ਆਪਣੀ ਪਾਈ ਆ।
ਜੀ।
ਨੌਕਰੀ ਨੌਕਰੀ ਵੀ ਕਾਫੀ ਕੀਤੀ, ਕਈ ਜਗ੍ਹਾ ਕੀਤੀ ਆ।
ਤਾਂ ਜ਼ਿੰਦਗੀ ਦੇ ਵਿੱਚ ਜਿਹੜਾ ਅ, ਕਾਫੀ ਜਿਹੜੀ ਮਿਹਨਤ ਹੈ ਤੁਸੀਂ ਕੀਤੀ, ਪਰ ਜਿਹੜੀ ਹੱਲ
ਪਰ ਹਿੰਮਤ ਨਹੀਂ, ਅਸੀਂ ਹਿੰਮਤ ਨਹੀਂ ਹਾਰੀ, ਆਪਾਂ ਅਸੀਂ ਡਟੇ ਰਹੇ ਹਾਂ ਆਪਣੇ।
ਪਰਿਵਾਰ ਦੇ ਵਿੱਚ ਕੌਣ ਕੌਣ?
ਪਰਿਵਾਰ 'ਚ ਮੇਰੇ ਦੋ ਬੇਟੇ ਆ ਅਤੇ ਦੋ ਬੇਟੀਆਂ ਮੇਰੀਆਂ। ਬੱਚੇ ਵਿਆਹੇ, ਸਾਰਾ ਪਰਿਵਾਰ ਵਿਆਹਿਆ ਸਾਡੇ।
ਤਾਂ ਜ਼ਿੰਦਗੀ ਦੇ ਵਿੱਚ ਕਦੀ ਇਸ ਤਰ੍ਹਾਂ ਦਾ ਸਮਾਂ ਆਇਆ ਕਿ ਜਿਹੜਾ ਗੁਜ਼ਾਰਾ ਹੈ ਉਹ ਔਖਾ ਹੋਇਆ ਹੋਵੇ? ਕਿਉਂਕਿ ਜਿਸ ਤਰੀਕੇ ਨਾਲ ਤੁਹਾਡੀ ਜਿਹੜੀ ਕਹਾਣੀ ਆਪਣੇ ਆਪ ਦੇ ਵਿੱਚ ਕਾਫੀ ਦਿਲਚਸਪ ਹੈ, ਕਿਉਂਕਿ ਤੁਸੀਂ ਸ਼ੁਰੂ ਤੋਂ ਜਿਹੜੀ ਹੈ ਮਿਹਨਤ ਕਰਦੇ ਆ ਰਹੇ ਹੋ, ਤੇ ਕਿਸ ਤਰ੍ਹਾਂ ਦਾ ਕਦੀ ਔਖਾ ਸਮਾਂ ਆਇਆ ਤਾਂ ਮ- ਮਹਿਸੂਸ ਕੀਤਾ ਕਿ ਮੈਂ ਕੋਈ ਹੋਰ ਕੰਮ ਕਰ ਲਵਾਂ, ਇਸ ਕੰਮ ਦੇ ਵਿੱਚ ਇੰਨੀ ਮੈਨੂੰ
ਨਾ ਨਾ ਨਾ, ਅਸੀਂ ਮਾਲਕ ਗਾੜੀ ਇਹੋ ਅਰਦਾਸ ਕੀਤੀ, ਮਹਾਰਾਜ ਸੱਚੇ ਪਾਤਸ਼ਾਹ, ਗਰੀਬੀ ਜਿੰਨੀ ਮਰਜ਼ੀ ਬਖਸ਼, ਸਰੀਰ ਸਾਡਾ ਤੰਦਰੁਸਤ ਰੱਖ, ਗਰੀਬੀ ਅਸੀਂ ਕੱਟ ਲਾਂਗੇ ਜੀ।
ਤਾਂ ਬਿਲਕੁਲ ਦੇਖੋ ਤੁਸੀਂ ਕਿ ਇਹਨਾਂ ਦੇ ਵੱਲੋਂ ਅ, ਜ਼ਿੰਦਗੀ ਦੇ ਵਿੱਚ ਕਾਫੀ ਜਿਹੜੇ ਨੇ ਅ, ਔਖੇ ਭਰੇ ਜਿਹੜੇ ਸਮੇਂ ਨੇ ਉਹ ਵੀ ਆਏ, ਪਰ ਇਹਨਾਂ ਵੱਲੋਂ ਜਿਹੜੀ ਹਿੰਮਤ ਹੈ ਉਹ ਨਹੀਂ ਹਾਰੀ। ਤੇ ਪਰ ਜਿਹੜੀ ਉਹ ਵੀਡੀਓ ਵਾਇਰਲ ਹੋਈ, ਉਸ ਵੀਡੀਓ ਦੇ ਵਿੱਚ ਤੁਸੀਂ ਕਹਿ ਰਹੇ ਸੀ ਕਿ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਇਹ ਸਮਾਂ ਆ ਗਿਆ ਕਿ ਗਾਹਕ ਨਹੀਂ ਆਇਆ।
ਹਾਂਜੀ ਹਾਂਜੀ ਹਾਂਜੀ।
ਤੇ
ਅਸੀਂ ਵੀਰ ਜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਗਾਹਕਾਂ ਨੂੰ ਉਡੀਕਦੇ ਹੁੰਦੇ ਸੀ ਅਤੇ ਅਸੀਂ ਸੌਦਾ ਜਿਹੜਾ ਬਣਾਉਣਾ, ਕੁਛ ਅਸੀਂ ਪੱਟ ਦੇਣਾ ਗਾਹਕਾਂ ਤੋਂ, ਗਾਵਾਂ ਨੂੰ ਪਾ ਦੇਣਾ, ਛੋਲੇ ਪੱਟ ਦੇਣਾ ਗਾਹਕਾਂ, ਨੁਕਸਾਨ ਕਾਫੀ ਹੁੰਦਾ ਸੀ ਜੀ।
ਜੀ, ਨੁਕਸਾਨ ਕਾਫੀ ਹੁੰਦਾ,
ਫਿਰ ਆਪਾਂ ਹਿੰਮਤ ਨਹੀਂ ਹਾਰੀ। ਮੇਰੀ ਘਰ ਦੀ ਕਹਿੰਦੀ ਜਾਂ ਤਾਂ ਤੁਸੀਂ ਦੁਕਾਨ ਛੱਡ ਦਿਓ ਅਤੇ ਜਾਂ ਫਿਰ ਤੁਸੀਂ ਆਪਣੀ ਫਿਰ ਜੋਬ। ਮੈਂ ਜੋਬ ਤਾਂ ਮੈਂ ਕਰਨੀ ਨਹੀਂ ਆ, ਮੈਂ ਮੇਰੇ ਬੱਚੇ ਸਟੈਂਡ ਹੈਗੇ ਆ ਥੋੜ੍ਹੇ ਬਹੁਤੇ, ਚਲੋ ਅਸੀਂ ਵੀ ਕਰਾਂਗੇ, ਅਸੀਂ ਉਹਨਾਂ ਦੇ ਬੋਝ ਨਹੀਂ ਬਣਨਾ ਬੱਚਿਆਂ ਦੇ, ਹਜੇ ਕਿਹੜੇ ਅਸੀਂ ਬੁੱਢੇ ਹੋ ਗਏ ਆ।
ਆਪਣੀ ਕਿਰਤ ਕਰਨੀ ਹੈ।
ਹਾਂਜੀ, ਆਪਣੀ ਕਿਰਤ ਕਰਦੇ, ਗੁਰੂ ਘਰ ਸੱਚੇ ਪਾਤਸ਼ਾਹ ਜੀ ਦੇ ਘਰ ਕੋਈ ਭੁੱਖਾ ਨਹੀਂ ਮਰਦਾ।
ਤੇ ਗੁਰੂ ਨਗਰੀ ਹੈ ਜੀ ਵੈਸੇ ਹੀ।
ਮਾੜੇ ਤੋਂ ਮਾੜਾ ਇਨਸਾਨ ਗੁਰੂ ਘਰ ਚਲ ਜੇ, ਰੋਟੀ ਦੋ ਦੋ ਟਾਈਮ ਦੀ ਖਾ ਸਕਦਾ।
ਤਾਂ ਤੁਹਾਡੀ ਆਹ ਜਿਹੜੀ ਅਰਦਾਸ ਹੈ ਉਹ ਰੰਗ ਲੈ ਕੇ ਆਈ ਹੈ, ਹੁਣ ਇਸ ਵੇਲੇ ਗਾਹਕਾਂ ਦੀ ਜਿਹੜੀ ਲਾਈਨਾਂ ਨੇ ਉਹ ਲੱਗ ਰਹੀਆਂ ਨੇ ਦੁਕਾਨ ਤੇ, ਖੁਸ਼ੀ ਹੋ ਰਹੀ ਹੈ
ਹਾਂਜੀ, ਅਤੇ ਧੰਨ ਧੰਨਵਾਦ ਉਹਦਾ ਵੀਰ ਮੇਰੇ ਦਾ।
ਜਿਹਨੇ ਵੀਡੀਓ ਵਾਇਰਲ ਦੀਪਕ।
ਹਾਂਜੀ, ਕੀ ਨਾਂ ਉਹਨਾਂ ਦਾ? ਦੀਪਕ ਭਾਜੀ ਦਾ। ਮੈਂ ਬਹੁਤ ਸ਼ੁਕਰਗੁਜ਼ਾਰ, ਮੈਂ ਤਾਂ ਉਹਨਾਂ ਦਾ ਦੇਣਾ ਦੇ ਨਹੀਂ ਸਕਦਾ ਜੀ।
ਤਾਂ ਬਿਲਕੁਲ ਇਹਨਾਂ ਦੀ ਦੁਕਾਨ ਤੇ ਜਿਹੜੇ ਹੁਣ ਗਾਹਕ ਨੇ ਉਹ ਕਾਫੀ ਆ ਰਹੇ ਨੇ ਤੇ ਕੁਲਚੇ ਇਹਨਾਂ ਵੱਲੋਂ ਜਿਹੜੇ ਤਿਆਰ ਕੀਤੇ ਜਾ ਰਹੇ ਨੇ। ਆਲੂ ਵਾਲੇ ਕੁਲਚੇ ਦੀ ਇੱਕ ਵਾਰੀ ਜਿਹੜੀ ਤਸਵੀਰ ਹੈ ਉਹ ਜ਼ਰੂਰ ਅ, ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਜਿਹੜੇ ਹੁਣ ਦੁਕਾਨਦਾਰ ਦੇ ਇੱਥੇ ਜਿਹੜੇ ਗਾਹਕ ਨੇ ਉਹ ਪਹੁੰਚ ਰਹੇ ਨੇ, ਉਹਨਾਂ ਨਾਲ ਵੀ ਅਸੀਂ ਜਿਹੜੀ ਗੱਲਬਾਤ ਹੈ ਉਹ ਸ਼ੁਰੂ ਕਰਦੇ ਹਾਂ। ਅ, ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਭਾਜੀ ਕਰਨ ਹੈ ਨਾਮ ਹੈ। ਮੈਂ ਦਿੱ ਦਿੱਲੀ ਦਾ ਰਹਿਣ ਵਾਲਾ ਹੈ ਅਤੇ ਅੰਮ੍ਰਿਤਸਰ ਵੀ ਮੈਂ ਰਿਹਾ ਹੈ, ਯੂਨੀਵਰਸਿਟੀ ਪੜ੍ਹਿਆ, ਪਰ ਇਹਨਾਂ ਵਰਗਾ ਕੁਲਚਾ ਮੈਂ ਕਦੀ ਨਹੀਂ ਖਾਧਾ ਹੋਣਾ।
ਪਰ ਇਹਨਾਂ ਦੇ ਦੁਕਾਨ ਤੇ ਜਿਸ ਤਰ੍ਹਾਂ ਦੱਸ ਰਹੇ ਨੇ ਕਿ ਪਹਿਲੇ ਇੰਨੇ ਗਾਹਕ ਨਹੀਂ ਸੀ ਆਉਂਦੇ, ਪਰ ਜਿਸ ਤਰ੍ਹਾਂ ਹੀ ਵੀਡੀਓ ਵਾਇਰਲ ਹੁੰਦੀ ਹੈ ਤਾਂ ਉਸ ਤੋਂ ਬਾਅਦ ਅ, ਲਾਈਨਾਂ ਲੱਗਣੀਆਂ ਸ਼ੁਰੂ ਹੋ ਗਈਆਂ। ਤੁਸੀਂ ਵੀ ਆਏ ਹੋ। ਅ,
ਰੰਗ ਵੇਖੋ ਤੁਸੀਂ, ਇਸ ਦਾ ਕੁਲਚਾ ਮੈਂ ਕਦੀ ਨਹੀਂ ਖਾਧਾ। ਮੇਰੀ ਬੱਤੀ ਸਾਲ ਦੀ ਉਮਰ ਹੋ ਗਈ ਹੈ ਅਤੇ ਮੈਨੂੰ ਸਪੈਸ਼ਲ ਮੈਂ ਦਿੱਲੀਓਂ ਵੀਡੀਓ ਦੇਖ ਕੇ ਮੈਂ ਇਹਨਾਂ ਕੋਲ ਆਇਆ।
ਕੁਲਚੇ ਦਾ ਰੰਗ ਜਿਸ ਤਰ੍ਹਾਂ ਦਾ, ਸਵਾਦ ਵੀ ਉਸ ਤਰ੍ਹਾਂ ਦਾ ਜੀ।
ਉਹ ਮੈਂ ਕਹਿੰਦਾ ਵੈਲ ਐਂਡ ਗੁੱਡ ਹੈ ਭਾਜੀ।
ਤਾਂ ਤਾਂ ਲੱਗਦਾ ਨਹੀਂ ਕਿ ਜਿਸ ਤਰੀਕੇ ਨਾਲ ਇਸ ਤਰ੍ਹਾਂ ਦੇ ਲੋਕ ਅ, ਅੰਮ੍ਰਿਤਸਰ ਦੇ ਕੋਨੇ-ਕੋਨੇ ਦੇ ਵਿੱਚ ਚ- ਜਿਹੜਾ ਕੁਲਚਾ ਚੱਪੇ ਚੱਪੇ ਦੇ ਵਿੱਚ ਵਿਕਦਾ ਹੈ, ਪਰ ਜਿਹੜੀ ਪਹਿਚਾਣ ਹੈ ਉਹ ਇੰਨੀ ਨਹੀਂ ਹੈ ਜਾਂ ਲੋਕਾਂ ਨੂੰ ਉਸ ਦੇ ਬਾਰੇ ਪਤਾ ਨਹੀਂ ਹੈ, ਤਾਂ ਐਸਾ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਿਸ ਤਰ੍ਹਾਂ ਇਹਨਾਂ ਦੀ ਦੁਕਾਨ ਦੀ ਤਸਵੀਰ ਬਦਲੀ ਆ, ਵਧੀਆ ਗੱਲ ਹੈ ਜੀ।
ਹਾਂਜੀ, ਇਹ ਬਹੁਤ ਵਧੀਆ ਗੱਲ ਹੈ ਅੰਕਲ ਵਾਸਤੇ, ਆਂਟੀ ਵਾਸਤੇ। ਅੰਕਲ ਆਂਟੀ ਦਾ ਸੁਭਾਅ ਵੀ ਬਹੁਤ ਅੱਛਾ ਹੈ। ਇਹਨਾਂ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਸਾਡੀ ਦੁਆਵਾਂ ਆਂਟੀ ਅੰਕਲ ਨਾਲ।
ਬਿਲਕੁਲ, ਤਾਂ ਦੇਖੋ ਹੋਰ ਵੀ ਲੋਕ ਨੇ ਇੱਥੇ ਇਹਨਾਂ ਦੇ ਨਾਲ ਅ, ਪਹੁੰਚੇ ਨੇ। ਅ, ਸਰ, ਕਿਸ ਤਰ੍ਹਾਂ ਦਾ ਟੇਸਟ ਹੈ ਜੀ?
ਬਹੁਤ ਬੈਸਟ ਹੈਗਾ ਟੇਸਟ, ਬਹੁਤ ਘੈਂਟ।
ਵਧੀਆ ਲੱਗਿਆ? ਤੇ ਬਿਲਕੁਲ ਦੇਖੋ ਕਿ ਹੁਣ ਜਿਹੜੀ ਇੱਥੇ ਅ, ਇਹਨਾਂ ਕੋਲ ਅ, ਜਿਹੜੀ ਜਗ੍ਹਾ ਵੈ ਉਹ ਮਹਿਜ ਥੋੜ੍ਹੀ ਜਿਹੀ ਹੈ, ਪਰ ਜਿਹੜੇ ਕਸਟਮਰ ਨੇ ਉਹ ਇੱਥੋਂ ਦੂਰੋਂ ਦੂਰੋਂ ਇੱਥੇ ਪਹੁੰਚ ਰਹੇ ਨੇ। ਅ, ਜਿਹੜਾ ਕੰਮ ਹੈ ਇਹਨਾਂ ਵੱਲੋਂ ਕੁਲਚੇ ਦਾ ਕੀਤਾ ਜਾ ਰਿਹਾ, ਤਾਂ ਹੋਰ ਵੀ ਲੋਕ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲ ਕਰਾਂਗੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਸੁਖਜਿੰਦਰ ਸਿੰਘ।
ਕਿੱਥੋਂ ਆਏ ਜੀ ਤੁਸੀਂ ਕੁਲਚਾ ਖਾਣ ਆਏ ਜੀ?
ਅਸੀਂ ਗਾਰਡਨ ਐਨਕਲੇਵ ਤੋਂ ਕੁਲਚਾ ਖਾਣ। ਇਹਨਾਂ ਦੇ ਨਾ ਸੁਣੀ ਸੀਗੀ, ਵੀਡੀਓ ਦੇਖੀ ਸੀਗੀ ਅਤੇ ਮੈਨੂੰ ਬਹੁਤ ਵਧੀਆ ਲੱਗਾ।
ਵੀਡੀਓ ਦੇਖੀ,
ਤਾਂ ਇਹ ਵੀਡੀਓ ਪਾਉਣ ਨਾਲ ਇਹਨਾਂ ਦਾ ਕਸਟਮਰ ਵੀ ਵੱਧ ਗਿਆ। ਇੱਕ ਸਰਤਾਜ ਨੇ ਗਾਣਾ ਬੋਲਿਆ ਸੀਗਾ, ਟਾਹਣੀ ਉੱਤੇ ਲੱਗਿਆਂ ਦਾ ਮੁੱਲ ਲੱਖਾਂ ਪਾਉਂਦੇ, ਜ਼ਮੀਨ 'ਤੇ ਡਿੱਗੇ ਦਾ ਮੁੱਲ ਪਾਈਦਾ। ਤਕੜੇ ਬੰਦੇ ਕੋਲ ਸਾਰੇ ਚੱਲ ਜਾਂਦੇ ਆ, ਮਾੜੇ ਹਾਂ, ਇਹਦਾ ਕੁਲਚਾ ਵੀ ਬਹੁਤ ਵਧੀਆ ਵੇਖਿਆ, ਸਫਾਈ ਵੀ ਹੈਗੀ ਆ, ਬਹੁਤ ਵਧੀਆ।
ਵਧੀਆ ਦੁਕਾਨ ਤੇ ਤਾਂ ਸਾਰੇ ਖਾਂਦੇ। ਤਾਂ ਅਸੀਂ ਹੋਰ ਵੀ ਜਿਹੜੇ ਗਾਹਕ ਪਹੁੰਚੇ ਨੇ ਉਹਨਾਂ ਨਾਲ ਗੱਲ ਕੀਤੀ, ਉਹ ਕਹਿ ਰਹੇ ਨੇ ਕੁਲਚੇ ਦਾ ਟੇਸਟ ਆਪਣੇ ਆਪ ਦੇ ਵਿੱਚ ਵੱਖਰਾ ਹੈ, ਜਿਹੜੀ ਲਾਲਗੀ ਹੈ ਉਹ ਵੀ ਕਾਫੀ ਹੈ, ਰੰਗ ਵੀ ਵਧੀਆ ਵਾ, ਕੁਲਚਾ ਵਧੀਆ ਆ।
ਬਿਲਕੁਲ ਬਿਲਕੁਲ। ਥੋੜ੍ਹਾ ਬੰਦਾ ਮਾੜਾ, ਆਪੇ ਹੌਲੀ ਹੌਲੀ ਠੀਕ ਹੋ ਜਾਣਾ ਇਹਨੇ, ਜਦੋਂ ਪੈਸੇ ਆਉਣ ਲੱਗ ਪਏ ਨਾ। ਉਹ ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ। ਇਹ ਵੀ ਹਾਂ, ਸਭ ਠੀਕ ਹੈ, ਠੀਕ ਹੈ।
ਅ, ਵਕਤ ਵਕਤ ਦੀ ਗੱਲ ਹੈ। ਬਿਲਕੁਲ ਦੇਖੋ ਤੁਸੀਂ ਕਿ ਜਿਹੜੇ ਲੋਕ ਨੇ ਇੱਥੇ ਉਹ ਕੁਲਚਾ ਖਾਣ ਇਹਨਾਂ ਦੇ ਕੋਲ ਪਹੁੰਚ ਰਹੇ ਨੇ। ਤਾਂ ਇੱਕ ਛੋਟੀ ਜਿਹੀ ਦੁਕਾਨ ਹੈ, ਦੁਕਾਨ ਦੀ ਕੰਡੀਸ਼ਨ ਕੋਈ ਜ਼ਿਆਦਾ ਵਧੀਆ ਨਹੀਂ ਹੈ, ਪਰ ਇਹਨਾਂ ਦੇ ਵੱਲੋਂ ਜਿਹੜਾ ਕੰਮ ਹੈ ਉਹ ਕੀਤਾ ਜਾ ਰਿਹਾ। ਤਾਂ ਅ, ਜੋ ਸਰਦਾਰ ਜੀ ਜਿਨ੍ਹਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਕੁਝ ਦਿਨ ਪਹਿਲੇ ਵਾਇਰਲ ਹੁੰਦੀ ਹੈ, ਤਾਂ ਉਸ ਤੋਂ ਬਾਅਦ ਹੁਣ ਇਸ ਵੇਲੇ ਇਹਨਾਂ ਕੋਲ ਜਿਹੜਾ ਇੰਤਜ਼ਾਰ ਕਰਕੇ ਲੋਕ ਜਿਹੜੇ ਕੁਲਚਾ ਖਾ ਰਹੇ ਨੇ, ਦੂਰੋਂ ਦੂਰੋਂ ਆ ਕੇ ਇਹਨਾਂ ਕੋਲ ਕੁਲਚਾ ਖਾ ਰਹੇ ਨੇ। ਤੇ ਆਪਣੇ ਆਪ ਦੇ ਵਿੱਚ ਇੱਕ ਇਹਨਾਂ ਨੂੰ ਵੀ ਅ, ਖੁਸ਼ੀ ਹੈ ਜਿਹੜੀ ਉਹ ਮਹਿਸੂਸ ਹੋ ਰਹੀ ਹੈ ਕਿ ਹੁਣ ਜਿਹੜੇ ਗਾਹਕ ਨੇ ਉਹ ਵਧਣੇ ਸ਼ੁਰੂ ਹੋ ਗਏ ਨੇ ਤੇ ਜਿਹੜੇ ਇਹਨਾਂ ਦੀ ਦੁਕਾਨ ਦੀ ਜਿਹੜੀ ਗਾਹਕੀ ਆ ਉਹ ਵੀ ਵਧ ਰਹੀ। ਸਰ, ਕੁਝ ਕਹਿਣਾ ਚਾਹੋਗੇ ਅ, ਲੋਕਾਂ ਨੂੰ ਜਿਹੜੇ ਤੁਹਾਡੇ ਕੋਲ ਆਉਣਾ ਚਾਹੁੰਦੇ ਨੇ? ਆਪਣਾ ਦੁਕਾਨ ਦਾ ਐਡਰੈਸ ਦੱਸ ਦਿਓ ਇੱਕ ਵਾਰ।
ਵੀਰ ਜੀ, ਅੰਮ੍ਰਿਤਸਰ ਪੰਜਾਬ, ਜ਼ਿਲ੍ਹਾ ਪੰਜਾਬ ਅੰਮ੍ਰਿਤਸਰ ਅਤੇ ਸ਼ਹੀਦਾਂ ਵਾਲਾ ਗੁਰਦੁਆਰਾ, ਫਤਿਹ ਸਿੰਘ ਕਲੋਨੀ, ਗਲੀ ਨੰਬਰ ਨੌ।
ਹਾਂਜੀ।
ਜਿਹੜੇ ਵੀ ਲੋਕ ਕੁਲਚਾ ਖਾਣਾ ਚਾਹੁੰਦੇ ਨੇ, ਤੁਹਾਡੇ ਕੋਲ ਇੱਥੇ ਆ ਕੇ ਕੁਲਚਾ ਖਾ ਸਕਦੇ?
ਹਾਂਜੀ, ਆਣ ਕੇ ਖਾਸ ਸਭ ਦਾ ਵੀਰਾਂ ਦਾ ਧੰਨਵਾਦ ਮੈਂ।
ਤਾਂ ਬਿਲਕੁਲ thank you ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਅ, ਜਿਹੜਾ ਕੁਲਚਾ ਹੈ ਇਹਨਾਂ ਦੇ ਵੱਲੋਂ ਤਿਆਰ ਕੀਤਾ ਜਾ ਰਿਹਾ। ਤਾਂ ਫਤਿਹ ਸਿੰਘ ਕਲੋਨੀ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ ਛੋਟੀ ਜਿਹੀ ਦੁਕਾਨ ਹੈ, ਪਰ ਪਹਿਲੇ ਦੁਕਾਨ ਤੇ ਕੋਈ ਗਾਹਕ ਨਹੀਂ ਸੀ ਚੜ੍ਹਦਾ, ਪਰ ਜਿਸ ਤਰ੍ਹਾਂ ਵੀਡੀਓ ਵਾਇਰਲ ਹੁੰਦੀ ਹੈ ਤਾਂ ਹੁਣ ਇਸ ਵੇਲੇ ਗਾਹਕ ਵੀ ਚੜ੍ਹਨੇ ਸ਼ੁਰੂ ਹੋ ਗਏ ਨੇ। ਦੁਕਾਨਦਾਰ ਦੇ ਚਿਹਰੇ ਤੇ ਵੀ ਖੁਸ਼ੀ ਹੈ, ਤਾਂ ਇਹਨਾਂ ਦਾ ਜਿਹੜਾ ਕੁਲਚੇ ਦਾ ਟੇਸਟ ਹੈ ਉਹ ਵੀ ਆਪਣੇ ਆਪਣੇ ਵਿੱਚ ਜਿਹੜੇ ਲੋਕ ਨੇ ਇੱਥੇ ਕੁਲਚਾ ਖਾ ਕੇ ਕਹਿ ਰਹੇ ਨੇ। ਤਾਂ ਬਿਲਕੁਲ ਹੈ, ਤੁਸੀਂ ਇੱਕ ਵਾਰ ਜਿਹੜਾ ਇਹਨਾਂ ਦੇ ਦੁਕਾਨ ਦਾ ਜਿਹੜਾ ਬੋਰਡ ਹੈ ਉਹ ਵੀ ਅਸੀਂ ਤੁਹਾਨੂੰ ਦਿਖਾਵਾਂਗੇ, ਤੇ ਜਿਸ ਤੇ ਫੋਨ ਨੰਬਰ ਇਹਨਾਂ ਦਾ ਲਿਖਿਆ ਹੋਇਆ ਹੈ, ਇਸ ਨੰਬਰ ਤੇ ਤੁਸੀਂ ਫੋਨ ਕਰਕੇ ਵੀ ਇਹਨਾਂ ਦੇ ਕੋਲ ਆ ਸਕਦੇ ਹੋ। ਤੇ ਜਿਹੜੇ ਕੁਲਚੇ ਦੀ ਇਹਨਾਂ ਦੀ ਖਾਸ, ਜਿਹੜੇ ਹੁਣ ਲੋਕ ਇੱਥੇ ਕੁਲਚਾ ਖਾ ਰਹੇ ਨੇ ਉਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਇਹਨਾਂ ਦਾ ਜਿਹੜਾ ਕੁਲਚਾ ਵਾ ਆਪਣੇ ਆਪ ਦੇ ਵਿੱਚ ਬਹੁਤ ਖਾਸ ਹੈ। ਜਿਹੜੇ ਵੀ ਲੋਕ ਅੰਮ੍ਰਿਤਸਰ ਦੇ ਵਿੱਚ ਆਉਂਦੇ ਨੇ, ਇਹਨਾਂ ਕੋਲ ਇੱਕ ਵਾਰੀ ਆ ਕੇ ਕੁਲਚਾ ਜਿਹੜਾ ਉਹ ਜ਼ਰੂਰ ਟਰਾਈ ਕਰਨ। ਕੈਮਰਾਮੈਨ ਮਾਨਵ ਦੇ ਨਾਲ ਮੋਹਿਤ ਤਲਵਾਰ ਦਾ summer news ਅੰਮ੍ਰਿਤਸਰ।
ਪਹਿਲਾਂ ਤਾਂ ਮੈਂ ਸਾਰੀ ਪਿਆਰ ਭਰੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦੂਰੋਂ ਨੇੜੇ ਆਈਆਂ ਸੰਗਤਾਂ ਦੇ ਮੈਂ ਪਹਿਲਾਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਹੜਾ ਇਹਨਾਂ ਦਾ ਬਜ਼ੁਰਗਾਂ ਦਾ ਸਾਥ ਦਿੱਤਾ। ਮੇਰਾ ਵੀਡੀਓ ਪਾਉਣ ਦਾ ਮਸਲਾ ਇਹ ਸੀ ਕਿ ਜਦੋਂ ਅਸੀਂ ਇੱਥੇ ਨਾਲ ਦੀ ਮੇਰੀ ਬਿਲਕੁਲ ਦੁਕਾਨ ਆ, ਜਦੋਂ ਮੈਂ ਇਹਨਾਂ ਨੂੰ ਦੇਖਦਾ ਸੀ ਤਾਂ ਇਹ ਸਾਰੀ ਦਿਹਾੜੀ ਵਿਹਲੇ ਬੈਠੇ ਰਹਿੰਦੇ ਸੀ, ਵੱਧ ਤੋਂ ਵੱਧ ਇੱਕ ਜਾਂ ਦੋ ਕੁਲਚਾ ਕਿਸੇ ਟਾਈਮ 'ਤੇ ਕਈ ਦੋ ਕੁ ਮੈਂ ਆਪਣੇ ਹੱਥੀਂ ਵੇਖਿਆ ਨਾ, ਅੱਖੀਂ ਵੇਖਿਆ ਵਾ ਕਿ ਕੁਲਚੇ ਦਾ ਆਰਡਰ ਦੇ ਕੇ ਚੱਲ ਜਾਂਦੇ ਸੀ ਅਤੇ ਆ ਬਾਅਦ 'ਚੋਂ ਲੈ ਕੇ ਵੀ ਨਹੀਂ ਜਾਂਦੇ ਸੀ। ਮਤਲਬ ਇੰਨਾ ਕੁ ਲੋਕਾਂ ਦਾ ਹਾਲਾਤ ਮਾੜਾ ਵਾ, ਉਹ ਵੀ ਨਹੀਂ ਕਰਨਾ ਚਾਹੀਦਾ। ਬਾਕੀ ਚਲੋ ਗੁਰੂ ਸਾਹਿਬ ਦੀ ਬੜੀ ਕਿਰਪਾ ਵਾ ਅਤੇ ਜੇ ਮਹਾਰਾਜ ਨੇ ਕਿਸੇ ਜ਼ਰੀਆ ਵੀਡੀਓ ਬਣ ਗਈ ਆ ਅਤੇ ਪਰਮਾਤਮਾ ਨੇ ਬਹੁਤ ਕਿਰਪਾ ਕੀਤੀ ਇਹਨਾਂ ਦੇ ਉੱਤੇ ਅਤੇ ਬਹੁਤ ਖੁਸ਼ੀ ਵਾਲੀ ਗੱਲ ਆ। ਇਹਨਾਂ ਨੂੰ ਵੀ ਬੜੀ ਖੁਸ਼ੀ, ਇਹਨਾਂ ਨਾਲੋਂ ਜ਼ਿਆਦਾ ਮੈਨੂੰ ਖੁਸ਼ੀ ਆ ਕਿ ਜਿਹੜਾ ਕੰਮ ਚੱਲ ਪਿਆ ਵਾ। ਹਰ ਘਰਾਂ ਦਾ ਸਾਰਿਆਂ ਨੂੰ ਪਤਾ ਵਾ ਕਿੱਦਾਂ ਦਾ ਮਾਹੌਲ ਚੱਲਦਾ ਵਾ, ਕਾਰੋਬਾਰ ਅੱਜ ਕੱਲ੍ਹ ਕਿਸੇ ਦਾ ਨਹੀਂ ਗਾ, ਅਤੇ ਜੇ ਇਹੀ ਛੋਟੀ ਇੱਕ ਪਰਮਾਤਮਾ ਨੇ ਇਹਨਾਂ ਦੇ ਬਾਈਟ ਕਰਤੀ ਆ ਅਤੇ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਆ। ਮੈਂ ਸਾਰਿਆਂ ਦਾ ਦੂਰੋਂ ਨੇੜੇ ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ। ਇਸੇ ਤਰ੍ਹਾਂ ਹਰ ਵੀਰਾਂ ਦਾ, ਹਰ ਬੱਚਿਆਂ ਦਾ, ਹਰ ਭਰਾਵਾਂ ਦਾ ਸਾਥ ਦਿਆ ਕਰੋ ਕਿ ਜਿਹੜਾ ਇੱਥੋਂ ਪੰਜਾਬ ਤੋਂ ਬਾਹਰ ਨਾ ਜਾਵੇ, ਇੱਥੇ ਹੀ ਆਪਣਾ ਪੰਜਾਬ ਆ।
ਜੀ।
ਕਾਰੋਬਾਰ ਦਿਲੋਂ ਕਰਿਆ ਕਰੋ ਅਤੇ ਸਾਰਾ ਕੁਛ ਇੱਥੇ ਹੀ ਆ। ਬਾਕੀ ਇਹੀ ਅਰਦਾਸ ਮੇਰੀ ਆ ਕਿ ਇਹਨਾਂ ਦਾ ਸਾਥ ਦਿਓ ਇਹਨਾਂ ਨੂੰ। ਹੁਣ ਇਹ ਨਹੀਂ ਇੱਕ ਵਾਰੀ ਆਪਾਂ ਬਾਈਟ ਕਰਤੀ ਆ ਅਤੇ ਬਾਅਦ 'ਚ ਧਿਆਨ ਨਹੀਂ ਦੇਣਾ, ਲਗਾਤਾਰ ਚੱਲਣਾ ਚਾਹੀਦਾ ਵਾ।
ਲਗਾਤਾਰ ਚੱਲਣਾ ਚਾਹੀਦਾ।
ਕਾਲੇ ਰਜਵੰਤ ਕੌਰ।
ਕੀ ਨਾਮ ਹੈ ਜੀ ਤੁਹਾਡਾ? ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਇਹ ਕੁਲਚੇ ਵਾਲੇ?
ਕਹਿਣਾ ਚਾਹੁੰਦੇ ਹਾਂ ਕਿ ਹਾਂ, ਇਹਨਾਂ ਦੀ ਦੁਕਾਨ ਚੱਲਣੀ ਚਾਹੀਦੀ ਹੈ ਬਹੁਤ ਆਸਾਨੀ ਨਾਲ, ਠੀਕ ਹੈ। ਇਹ ਕੁਲਚੇ ਬਣਾਉਂਦੇ ਨੇ, ਠੀਕ ਹੈ। ਜਿਸ ਤਰ੍ਹਾਂ ਇਹਨਾਂ ਨੂੰ ਕਹੀਏ ਉਹ ਖਾਣਾ ਤਿਆਰ ਕਰ ਦਿੰਦੇ ਆ। ਕੁਲਚੇ ਸਾਨੂੰ ਪਸੰਦ ਹੈ।
ਤੁਸੀਂ ਇੱਥੇ ਹੀ ਰਹਿਣ ਇੱਥੋਂ ਦੇ ਰਹਿਣ ਵਾਲੇ?
ਹਾਂ, ਇੱਥੋਂ ਲੈਣਾ ਅਤੇ ਬਹੁਤ ਵਧੀਆ।
ਅ, ਵਧੀਆ ਕੁਲਚਾ ਬਣਾਉਂਦੇ?